ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਥਰਾਜ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤੋਹਫੇ ਹੀ ਲੈ ਕੇ ਆਂਦੇ ਆ ਜੀ। ਜਿੰਨੇ ਕ ਆਪਾਂ ਇਸ ਘਰੋਂ ਨਗ ਕਵਰ ਕੀਤੇ ਆ, ਵੀਡੀਓ ਕਵਰ ਕੀਤੀ ਆ, ਟੌਪ ਕਲਾਸ ਵਹਿੜਾ ਹੀ ਹੁੰਦੀ ਆ। ਅੱਜ ਦੀ ਵੀਡੀਓ 'ਚ ਤਿੰਨ ਨਗ ਆ ਜੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ। ਵੀਡੀਓ ਨੂੰ ਐਂਡ ਤੱਕ ਦੇਖਿਓ। ਤੁਸੀਂ ਨਵਾਂ ਫਾਰਮ ਸ਼ੁਰੂ ਕਰਨਾ, ਵਿੱਚ ਬਾਈ ਦੱਸਦਾ ਕਿ ਵਿਦ ਰਿਕਾਰਡ ਆਪਣੇ ਕੋਲ ਵੀ ਬੱਚੇ ਹੈਗੇ ਆ ਜੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ, ਤੇ ਜੇ ਵੀਡੀਓ ਵੀਰੇ ਵਧੀਆ ਲੱਗਦੀ ਆ, ਰੇਟ ਜਾਇਜ਼ ਲੱਗਦਾ, ਤਾਂ ਵੀਡੀਓ ਨੂੰ ਸ਼ੇਅਰ ਵੀਰੇ ਜਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਆਪਣਾ ਗੁਰਪ੍ਰੀਤ ਸਿੰਘ, ਪਿੰਡ ਥਰਾਜ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਪੈਂਦਾ ਮੋਗਾ। ਨੇੜੇ ਆ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ 9876745854।
ਠੀਕ ਆ। ਜਿਹੜੀ ਆਪਾਂ ਪਿੱਛੇ ਜੇ ਵੀਡੀਓ ਪਾਈ ਸੀਗੀ ਲਗਭਗ 28-29 ਕਿਲੋ ਬੌਲੀ ਵਾਲੀ ਵੀਰੇ, ਵਿਕ ਗਈ ਸੀ ਜੀ ਉਹ?
ਹਾਂ ਬਾਈ। ਉਹ ਹਾਂ, ਉਹ ਗਈ ਆ ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ ਉੱਠ ਗਈ ਜੀ। ਠੀਕ ਹੈ ਜੀ। ਕੀ ਰਿਸਪੌਂਸ ਮਿਲਿਆ ਵੀਡੀਓ ਦਾ?
ਵੀਡੀਓ ਦਾ ਬਾਈ ਰਿਸਪੌਂਸ, ਆਪਣੇ ਕੋਲ ਕੁਆਲਿਟੀ ਵਾਲਾ ਮਾਲ ਹੁੰਦਾ।
ਹੂੰ
ਮੰਨਦਾ ਵੀਡੀਓ ਵੀ ਅਕਸਰ ਸਾਰੀ ਦੁਨੀਆ ਵੇਖਦੀ ਹੈ YouTube ਤੇ, ਪਰ ਕਈ ਬੰਦੇ ਹੁੰਦੇ ਆ ਕੁਆਲਿਟੀ ਦੇ ਸ਼ੌਕੀਨ, ਜਿਨ੍ਹਾਂ ਨੂੰ ਠਰਕ ਆ ਚੀਜ਼ਾਂ ਲੈਣ ਦਾ, ਫਾਰਮ ਵਾਲੇ ਬੰਦੇ।
ਹੂੰ ਹੂੰ ਹੂੰ
ਉਹ ਫਾਰਮ ਚ ਗਈਆਂ ਦੋ ਵਹਿੜਾਂ ਆਪਣੇ।
ਚੰਗੀਆਂ ਚੀਜ਼ਾਂ ਦੀ ਕੀਮਤ ਭਰਨ ਵਾਲੇ ਹਨਾ।
ਹਾਂ, ਮੁੱਲ ਬਈ ਚੰਗੀ ਚੀਜ਼ ਦਾ ਭਰਨਾ ਪੈਂਦਾ। ਮੰਨਦਾ ਜੇ ਆਪਾਂ ਕਹਿ ਦਈਏ ਆਮ ਘਰਾਂ 'ਚ ਦੁੱਧ ਪੀਣ ਨੂੰ ਲੈਣੀ ਆ, ਉਹ ਚੀਜ਼ਾਂ ਹੋਰ ਹੁੰਦੀਆਂ, ਉਹ ਗਾਈਆਂ ਇਕੱਲਾ ਦੁੱਧ ਵਾਸਤੇ ਹੁੰਦੀਆਂ।
ਹੂੰ ਹੂੰ ਹੂੰ
ਜਿਹੜੀ ਮੰਨ ਕੇ ਚੱਲ ਜੇ ਕਿਸੇ ਨੇ ਬਰੀਡਿੰਗ 'ਚ ਪੈਣਾ, ਬਰੀਡ ਲੈਣੀ ਸ਼ੁਰੂ ਕਰਨੀ ਆ, ਗਾਂ ਬੱਚੇ ਚੰਗੇ ਲੈਣੇ ਆ, ਉਹਨੂੰ ਫਿਰ ਨਾਲ ਦੁੱਧ ਦੀ ਕੁਆਲਿਟੀ ਵੀ ਚਾਹੀਦੀ ਆ।
ਹੂੰ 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 ਉਹ
ਮੰਨਦਾ ਉਹ ਤੇ ਫਿਰ ਪੈਸੇ ਲੱਗਦੇ ਆ।
ਹੂੰ
ਹੁਣ ਕਈ ਬਾਈ ਫੋਨ ਲਾਉਂਦੇ ਆ, ਕਹਿ ਦੇਣਗੇ ਬਾਈ 70 75 ਦੀ ਗਾਂ ਲੈਣੀ ਆ ਜਾਂ ਲੱਖੋਂ ਅੰਦਰ ਲੈਣੀ ਆ।
ਹੂੰ ਹੂੰ
ਉਹ ਲੱਖੋਂ ਅੰਦਰ ਵਾਲਾ ਕੰਮ ਜਿਹੜਾ ਹੁੰਦਾ, ਉਹ ਤੇ ਫਿਰ ਕੋਈ ਚੰਗੀ ਮਿਲ ਜਾਂਦੀ ਆ, ਹਾਂ 90 95 ਦੀ ਵੈੜ ਮਿਲ ਵੀ ਜਾਂਦੀ ਆ, ਐਵੇਂ ਕਹਿ ਦਈਏ ਕਿਤੇ।
ਹੂੰ
ਤੇ ਬਾਕੀ ਉਹਦੇ ਚ ਮੰਨ ਕੇ ਚੱਲ ਬਰੀਡਿੰਗ ਵਾਲਾ ਚੱਕਰ ਥੋੜਾ ਜਿਹਾ ਚਾਂਸ ਘੱਟ ਹੁੰਦੇ ਆ, ਫਿਰ ਬਾਹਰ ਚੱਲਣਾ ਪੈਂਦਾ ਬਈ ਕਿਤੇ ਵੀ।
ਹੂੰ ਯਾਨੀ ਬਰੀਡਿੰਗ ਲੱਖੋਂ ਬਾਹਰ।
ਹੁਣ ਸ਼ੋਅ, ਹੁਣ ਐਡੇ ਕੰਪੀਟੀਸ਼ਨ ਹੋਣ ਲੱਗ ਗਿਆ ਨਾ, ਸਾਲ ਦੇ ਵਿੱਚ 10-10 ਸ਼ੋਅ ਹੁੰਦੇ ਆ।
ਹੂੰ ਹੂੰ
ਕੁਰੂਕਸ਼ੇਤਰ ਹੋ ਗਿਆ, ਜਿਵੇਂ PDF ਹੋ ਗਿਆ, ਡੋਡੀ ਹੋ ਗਏ, ਤੇ ਉਹ ਫਿਰ ਬਰੀਡ ਲੈਣ ਦਾ ਚੱਕਰ ਪੈ ਜਾਂਦਾ ਥੋੜਾ ਜਿਹਾ, ਨਾਲ ਦੁੱਧ ਵੀ ਹੋਵੇ ਬਰੀਡ ਲੈਣ ਵਾਲਾ, ਉਹ ਫਿਰ ਚੰਗੀ ਚੀਜ਼ ਤੇ ਪੈਸੇ ਲੱਗਦੇ ਆ ਬਈ।
ਹੂੰ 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 ਠੀਕ ਆ।
ਉਹ ਫਿਰ ਪੈਸਾ ਇਨਵੈਸਟ ਕਰਨਾ ਪੈਂਦਾ ਚੰਗੀ ਚੀਜ਼ ਤੇ, ਫੇਰ ਹੀ ਗਾਂਹ ਚੱਲ ਸਰਕਲ ਚੱਲਦਾ, ਫੇਰ ਹੀ ਫਾਰਮ ਕਾਮਯਾਬ ਹੁੰਦਾ ਜੇ ਬਰੀਡ ਲੈਣ ਚੰਗੀ ਹੋਊਗੀ।
ਹੂੰ
ਚੰਗੀ ਬਰੀਡ ਵਾਲੇ ਨੇ ਬਈ ਹੁਣ ਫਾਰਮ ਤਾਂ 30 ਤੋਂ ਪਲੱਸ ਚਾਹੀਦਾ ਜਿਹਨੇ ਫਾਰਮ।
ਹੂੰ ਫੇਰ ਹੀ ਵਾਰਾ ਖਾਂਦੀ ਆ ਉਹਨੂੰ।
ਹਾਂ, ਜਿਵੇਂ ਘਰੇ ਆ ਨਾਰਮਲ ਫੀਡ ਤੇ ਉਹ 20 22 18 17 ਇੱਥੇ ਦੇਈ ਜਾਂਦੇ ਆ, ਉਹ ਫਿਰ ਉਹੋ ਜਿਹੇ ਸਿਸਟਮ ਚੱਲ ਪੈਂਦਾ।
ਹੂੰ ਹੂੰ ਹਰੇਕ ਬਜਟ ਆ ਬਾਕੀ ਆਪਦਾ ਹਰੇਕ ਦਾ।
ਬਜਟ ਬਾਕੀ ਆਪਦਾ ਆਪਦਾ ਬਈ, ਆਪਾਂ ਤਾਂ ਹਰੇਕ ਵੀਡੀਓ 'ਚ ਕਹਿੰਦੇ ਆ ਆਪਦੀ ਸਮਝ ਨਾਲ ਜਾਨਵਰ ਲਵੇ ਕੋਈ ਵੀ ਜਿਹਨੇ ਲੈਣਾ ਬਈ, ਦੋ ਟਾਈਮ ਤਸੱਲੀ ਕਰਕੇ ਚੋ ਕੇ ਲਵੇ, ਭਾਵੇਂ ਵਪਾਰੀ ਤੋਂ ਲੈਣਾ ਭਾਵੇਂ ਘਰੋਂ ਲੈਣਾ ਬਾਈ।
ਹੂੰ ਹੂੰ ਠੀਕ ਹੈ ਜੀ।
ਅੱਜ ਫਿਰ ਨਗੀਨੇ ਇਕੱਠੇ ਕੀਤੇ ਆ।
ਅੱਜ ਦੋ ਨਗੀਨੇ, ਤਿੰਨ ਤਿੰਨ ਛੇ ਹੀ ਆ ਸਮਝ ਲੈ, ਮਗਰ ਤਿੰਨਾਂ ਦੇ ਵੱਛੀਆਂ ਹੀ ਆ ਬਾਈ।
ਅੱਛਾ, ਤਿੰਨ ਨਹੀਂ ਮਿਲਣੇ, ਛੇ ਨਗ ਆ ਇਹ।
ਛੇ ਮਿਲਣਗੇ, ਪੈਸੇ ਤਿੰਨਾਂ ਦੇ ਲਵਾਂਗੇ।
ਪੈਸੇ ਤਿੰਨਾਂ ਦੇ ਲੈਣੇ, ਨਗ ਛੇ ਦੇ ਦੇਣੇ ਆ।
ਹਾਂ ਬਾਈ।
ਤੇ ਜਿਹੜੇ ਮਗਰ ਬੱਚੇ ਆ ਵਿਦ ਰਿਕਾਰਡ ਵਾਲੇ ਆ?
ਹਾਂ, ਇਹ ਚਾਰਾਂ ਦਾ ਰਿਕਾਰਡ ਆ ਬਾਈ।
ਉਧਰਲੀ ਦਾ ਹੈ ਨਹੀਂਗਾ।
ਉਹ ਨਾਰਮਲ ਘਰੋਂ ਆਈ ਵੀ ਆ। ਜਿਹੜੀ ਗੱਲ ਕਵਾਂਗੇ ਫਾਰਮ ਚੋਂ ਆਈਆਂ ਮੈਣਾ, ਉਹ ਨਾਰਮਲ ਘਰੋਂ ਆਈ ਆ ਵੈੜ।
ਠੀਕ ਆ। ਠੀਕ ਆ, ਇਧਰੋਂ ਸ਼ੁਰੂ ਕਰਦੇ ਆ ਇੱਕ ਨੰਬਰ ਤੋਂ। ਸੂਆ ਕਿੰਨਵਾਂ ਜੀ?
ਸੂਆ ਬਾਈ ਪਲੂਣ ਆ, ਕੱਲ ਸੂਈ 4 ਵਜੇ।
ਬੱਚਾ ਕੀ ਹੈ ਜੀ?
ਮਗਰ ਵੱਛੀ ਆ ਬਾਈ।
ਬੱਚੀ।
ਹਾਂ, ਅਖੀਰ ਕੋਈ ਮੰਨ ਦੋਨ ਦੇ ਚੱਕ ਰਹੀ ਆ ਵੱਛੀ।
ਅੱਛਾ, ਹਜੇ ਬੱਚਾ ਦੋਂਦ ਦੇ ਸਟਾਰਟ ਕੀਤੀ। ਚੈੱਕ ਕਰਾ ਲਓ ਵੀਰੇ ਵੀਡੀਓ 'ਚ।
ਹਾਂ ਹਾਂ ਬਾਈ, ਕਰਾ ਲੂਗੀ।
ਕਿਉਂਕਿ ਆਪਾਂ ਕਿਸੇ ਵੀ ਵੀਡੀਓ ਨੇ ਵੀਰ ਨੇ ਵੀਡੀਓ ਵੇਖਣੀ ਆ, ਲਓ ਜੀ ਚੈੱਕ ਕਰੋ, ਕੋਈ ਡਾਊਟ ਨਾ ਰਵੇ ਕਿਸੇ ਦਾ, ਆਪਾਂ ਇਹ ਗੱਲ ਕਰਦੇ ਹੁੰਨੇ ਆ।
ਹਾਂ ਬਾਈ, ਬਾਕੀ ਪਲੂਣ ਵਾਲ ਆਪਾਂ ਕਰਦੇ ਜਿਵੇਂ ਮਰਜ਼ੀ ਬਾਈ।
ਹੂੰ ਹੂੰ
ਥਣ ਤਾਂ ਬਾਈ ਹੱਥੀ ਚਵਾਈ ਵਾਲਾ ਵੀ ਲੱਗਿਆ, ਮਸ਼ੀਨੀ ਵੀ ਲੱਗਿਆ।
ਹੂੰ ਹੂੰ
ਇੱਕ ਗੱਲ ਬੇਨਤੀ ਹੋਰ ਆ ਬਾਈ, ਮੈਂ ਹਰੇਕ ਵੀਡੀਓ 'ਚ ਕਹਿੰਦਾ, ਮੈਂ ਦੁੱਧ ਰੋਕ ਕੇ ਵੀਡੀਓ ਨਹੀਂ ਬਣਾਈ ਜਾਨਵਰ ਦੀ, ਕਿਉਂਕਿ ਮੈਨੂੰ ਲਾਲਚ ਨਹੀਂ ਵੀ ਮੇਰਾ ਜਾਨਵਰ ਵੀਡੀਓ ਤੇ ਵਿਕੇ।
ਹੂੰ
ਮੇਰਾ ਮੰਡੀਆਂ ਤੇ ਵੀ ਮਾਲ ਵੇਚਦਾ ਬਈ, ਹਰੇਕ ਮੰਡੀ ਲਾਉਣਾ, ਕਿਉਂਕਿ ਆਪਣੇ ਲਿੰਕ ਦੂਰ ਦੂਰ ਤੱਕ ਵਪਾਰੀਆਂ ਨਾਲ ਸਾਰਾ ਮਾਲ ਵਿਕਦਾ।
ਹੂੰ ਹੂੰ
ਆਪਾਂ ਨੂੰ ਇਹ ਤੇ ਹੁਣ ਦੁੱਧ ਰੋਕ ਕੇ ਵਹਿੜ ਸਾੜ ਲਾਂਗੇ, ਉਹ ਚ ਗੱਲਾਂ 'ਚ ਕੋਈ ਤੰਤ ਨਹੀਂ ਗਾ।
ਠੀਕ ਹੈ, ਠੀਕ ਆ।
ਕਿਉਂਕਿ ਹੁਣ ਵੀਡੀਓ ਤੇ ਸੌਦਾ ਹੋ ਜੇ, ਦੋ ਟਾਈਮ ਚਵਾਉਣੀ ਹੁੰਦੀ ਹੈਗਾ। ਜੇ ਹੁਣ ਦੁੱਧ ਰੋਕ ਲਿਆ, ਤੜਕੇ ਘੱਟ ਕੱਢੂਗੇ, ਮੱਚ ਜਾਣਾ।
ਮੱਚ ਜਾਣਾ।
ਬੰਦਾ ਆਪਾਂ ਕਿਸੇ ਵੀ ਪਸ਼ੂ ਦਾ ਦੁੱਧ ਨਹੀਂ ਰੋਕਦੇ ਬਾਈ, ਟਾਈਮ ਤੋਂ ਟਾਈਮ।
ਜਾਣੀ ਆ ਹੁਣ ਵੀਡੀਓ ਬਣਾ ਰਹੇ ਆ ਵੀਰੇ ਸ਼ਾਮ ਦੇ ਟਾਈਮ।
ਹਾਂ,
ਲਓ ਜੀ 5:15 ਲਗਭਗ।
7 7:30 ਚਵਾਈ ਕਰਦਾ ਬਾਈ, ਮੇਰਾ ਵਪਾਰੀਆਂ ਵਾਲਾ ਕੰਮ ਨਹੀਂ। ਸਹੀ ਤੈਨੂੰ ਗੱਲ ਦੱਸਾਂ, ਮੈਂ ਇੱਥੋਂ ਸਦਿਆਂ ਉੱਠਿਆ ਨਹੀਂ ਜਾਂਦਾ ਜਿਹੜੀ ਗੱਲ ਆ, ਕਿਉਂਕਿ ਕੱਲਾ ਬੰਦਾ ਬਾਈ, ਮਾਲ ਤੂੰ ਆਪ ਵੇਲਾ ਕਿੰਨਾ, ਮੇਰੇ ਬੰਦਾ ਬੰਦਾ ਨਹੀਂ ਰੱਖਿਆ ਵਾ ਕੋਈ, ਆਪ ਹੀ ਸਾਂਭਦਾ।
ਠੀਕ ਆ, ਠੀਕ ਆ। ਆਪ ਕਿਹੜੇ ਸੀਮਨ ਦੀ ਹੈ ਜੀ?
ਇਹਦਾ ਸੀਮਨ ਬਈ ਮੈਂ ਸਾਰਾ ਕੁਝ ਉਹਨੂੰ ਦੱਸੂਗਾ ਜਿਹੜਾ ਬੰਦਾ ਖਰੀਦ ਕਰੂ। ਆਪਣੇ ਕੋਲੇ ਫੋਟੋ ਹੈਗੀ ਆ, ਹਾਂ ਫੋਨ 'ਚ
ਫੋਨ 'ਚ ਸਾਰਾ ਰਿਕਾਰਡ ਮਿਲ ਜੂਗਾ।
ਸਾਰਾ ਰਿਕਾਰਡ ਮਿਲ ਜੂਗਾ ਬਾਈ, ਤੇ ਆਪਾਂ ਉਹ ਸਾਰਾ ਬਾਇਓਡਾਟਾ ਦੇ ਦਾਂਗੇ ਬੰਦੇ ਨੂੰ।
ਠੀਕ ਆ, ਠੀਕ ਆ ਵੀਰੇ।
ਹਾਂ,
ਜਾਣੀ ਹੁਣ ਕਿੰਨਾ ਨੈਟ ਬੋਲਾ ਤਿਆਰ ਆ ਜੀ?
ਨੈਟ ਬੋਲਾ ਬਾਈ ਇਸ ਟਾਈਮ ਹੈਗਾ 18 ਕਿਲੋ। ਇਹ ਤਾਂ ਚਵਾਈ ਦੂਜੀ ਹੁਣ ਲੱਗਣੀ ਇਹਨੂੰ, ਸੁਬਾਹ ਸੂਈ ਹੈ 4 ਵਜੇ।
ਸਾਫ਼ ਨਹੀਂ ਹੋਈ ਹਜੇ ਪ੍ਰੋਪਰ। ਸਾਫ਼ ਨਹੀਂ ਹੋਈ।
ਸਾਫ਼ ਕੀਤੀ ਨੀ ਬਈ, ਤੜਕੇ ਤਾਂ ਮੰਨ ਕੇ ਚੱਲ ਕਿਲੋ ਕੁ ਛੱਡਿਆ, ਸਾਰੀ ਸਾਫ਼ ਕੀਤੀ ਵੀ ਐ ਤਾਂ ਵੈੜ, ਪਰ ਉਵੇਂ ਹਜੇ ਸਾਫ਼ ਨਹੀਂ ਹੋਈ।
ਠੀਕ ਆ,
ਚਵਾਈ ਹੁਣ ਦੂਜੀ ਲੱਗਣੀ ਇਹਨੂੰ ਸ਼ਾਮ ਦੇ ਟਾਈਮ।
ਠੀਕ ਆ, ਠੀਕ ਆ ਜੀ।
ਹਾਂ, ਜੇਰ ਜੂਰ ਦੀ ਕੰਪਲੀਟ ਆ, ਵੀਡੀਓ ਹੈਗੀ ਆ।
ਤੋਰ ਕੇ ਦਿਖਾ ਦੀ ਵੀਰੇ। ਹੂੰ
ਨਖਰਾ ਨੁਖਰਾ ਚੈੱਕ ਕਰਾ ਬਾਈ, ਇਹ ਫਾਰਮ ਦਾ ਬੱਚਾ ਹੀ ਆ, ਤੇ ਗਾਂਹ ਵੀ ਕਿਸੇ ਚੰਗੇ ਬੰਦੇ ਨੇ ਲੈਣੀ ਆ, ਕਿਉਂਕਿ ਚੰਗੀ ਚੀਜ਼ ਤੇ ਬਈ ਚੰਗਾ ਪੈਸਾ ਲੱਗਦਾ।
ਹੂੰ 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 ਠੀਕ ਆ। ਲਓ ਜੀ ਚੈੱਕ ਕਰ ਸਕਦੇ ਹੋ
ਚਮਕ ਦਿਖਾ ਦੇ ਬਾਈ, ਸ਼ਾਈਨਿੰਗ ਦੇਖ ਵੈੜ ਦੇ ਕਿੰਨੀ ਆ।
ਫਾਰਮ ਦਾ ਨਗੀਨਾ ਵਿਦ ਰਿਕਾਰਡ ਤੁਹਾਨੂੰ ਮਿਲ ਜੂਗਾ ਜੀ। ਬਰੀਡ ਕੁਆਲਿਟੀ ਪੂਰੀ ਚੰਗੀ ਆ, ਤੋਰਾ ਨਖਰਾ ਹੁਸਨ ਹਰੇਕ ਪੱਖ ਤੋਂ ਕੁਆਲਿਟੀ ਵੀਰੇ ਮੂੰਹੋਂ ਬੋਲਦੀ ਆ। ਬਾਕੀ ਹਜੇ ਦੋਂਦਾ ਪ੍ਰੋਪਰ ਹੋਇਆ ਨਹੀਂਗਾ ਜੀ, ਜਿਹੜੇ
ਖੀਰੀਆਂ ਜੇ ਮੰਨੇ ਕੋਈ ਬੰਦਾ।
ਦੋਂਦ ਦੇ ਦੰਦ ਕਰਮ ਵਾਲੀ ਨੇ ਚੱਕੇ ਹੀ ਆ।
ਹਜੇ ਮੰਨ ਲਓ ਜਵਾਨ, ਹਜੇ ਜਦੋਂ ਨੂੰ ਜਵਾਨ ਹੋਣਾ ਬਈ ਕਰਮ ਵਾਲੀ ਨੇ ਬਹੁਤ ਵੱਡੀ ਹਾਈਟ ਕਰ ਜੂਗੀ।
ਉਦੋਂ ਦਾ ਚੌਥੇ ਸੂਏ ਜਾ ਕੇ ਜਵਾਨ ਹੋਣਾ ਹੈ।
ਇਹ ਹੁੰਦੀਆਂ ਨਿਸ਼ਾਨੀਆਂ ਬਰੀਡ ਕੁਆਲਿਟੀ ਦੀਆਂ।
ਹਾਂ ਬਾਈ, ਇਹ ਬਰੀਡ ਮੰਨ ਕੇ ਸਟਰਕਚਰ ਦੇਖ ਲੈ ਖੁੱਚਾਂ ਤੋਂ ਉੱਤੇ ਹੈ, ਤੇ ਬਾਕੀ ਚਮਕ ਦਮਕ ਦੇਖ ਲੈ ਵੈੜ ਦਾ।
ਸਹੀ ਗੱਲ ਹੈ ਜੀ। ਕਿੰਨੀ ਉਮੀਦ ਹੈ ਜੀ ਇਹ ਤੋਂ ਦੁੱਧ ਦੀ?
ਇਹ ਬਾਈ 25-26 ਕਿਲੋ ਚਾਹੀਦਾ ਬਲੂਨ ਨੂੰ।
ਪਹਿਲਾਂ?
ਹਾਂ, ਬਾਕੀ ਬੱਚਾ ਵੇਖਦੇ ਮਗਰ ਬਾਈ ਕਿੰਨਾ ਨਜਾਇਜ਼ ਚੰਗਾ ਆਇਆ ਗਾਂ ਜਿੱਡੀ।
ਠੀਕ ਹੈ ਜੀ। ਬਾਕੀ ਬੱਚਾ ਵੀ ਵਿਦ ਰਿਕਾਰਡ ਮਿਲ ਜਾਣਾ ਹਨਾ ਤੁਹਾਨੂੰ।
ਹਾਂ ਬਾਈ, ਵੱਛੀ ਵੇਖ ਲੈ ਬਾਈ, ਹਜੇ ਸਾਰੀ ਘੰਟਿਆਂ ਦੀ ਇਹ ਤੇ ਕਿੱਡੀ ਹੋਈ ਵੀ ਵੇਖ ਲੈ।
ਠੀਕ ਆ, ਲਓ ਜੀ। ਠੀਕ ਹੈ ਜੀ। ਬਾਕੀ ਰੰਗ ਪ੍ਰਿੰਟ ਪੂਰਾ ਚੰਗਾ ਹਨਾ, ਅਡਰ ਕੁਆਲਿਟੀ ਪੂਰੀ ਚੰਗੀ ਆ।
ਹਾਂ ਬਾਈ,
ਬਾਕੀ ਸੀਲਸ ਅਲੱਗ ਆ, ਹੱਥੀ ਵੀ ਚਵਾਈ ਕਰ ਸਕਦੇ ਆ।
ਲਾਲ ਆ ਵੇਖ ਲੈ ਬਾਈ, ਪੋਲਾ ਪਿਆ ਲੇਵਾ, ਆਪਾਂ ਕੋਈ ਦੁੱਧ ਨਹੀਂ ਰੋਕਿਆ
ਠੀਕ ਹੈ ਜੀ। ਜੇ ਮੰਨ ਲਓ ਆਪਾਂ ਚਵਾਈ ਛੱਡੀ ਹੁੰਦੀ ਤਾਂ ਹਨਾ ਫੁੱਲ ਆਕੜਿਆ ਪਿਆ ਹੋਣਾ ਸੀਗਾ।
ਚਵਾਈ। ਹਾਂ, ਬਾਕੀ ਉਹ ਕੰਮ ਕਰਨਾ ਹੀ ਨਹੀਂ ਵੀਰੇ। ਠੀਕ ਆ, ਗਾਂ ਵੀ ਕਿਸੇ ਦੇ ਜੇਬ ਚੋਂ ਪੈਸੇ ਕਢਾਉਣੇ ਆ, ਚਵਾ ਕੇ ਦੇਵਾਂਗੇ ਦੋ ਟਾਈਮ।
ਇਹ ਠੀਕ ਆ, ਜਾਣੀ ਲਗਭਗ 18 ਕੁ ਲੀਟਰ ਬੋਲਾ ਸਟਾਰਟਿੰਗ ਹੋਊਗੀ।
ਸਟਾਰਟਿੰਗ ਆ।
ਠੀਕ ਹੈ ਜੀ। ਤੇ ਉਮੀਦ 25 ਦੀ ਆ।
ਹਾਂ, 25 ਦੀ ਉਮੀਦ ਆ ਬਾਈ।
ਠੀਕ ਹੈ ਵੀਰੇ।
ਬਾਕੀ ਅਗਲਾ ਬਈ ਆਪਦੀ ਸਮਝ ਨਾਲ 20 ਮੰਨ ਲੈ, 22 ਮੰਨ ਲੈ, ਗਾਂ ਜਿਹਨੇ ਪੈਸੇ ਲਾਉਣੇ ਆ, ਬਾਕੀ ਬਾਈ ਆਪਦੇ ਦਿਮਾਗ ਨਾਲ ਬੈਠ ਲਵੇ।
ਠੀਕ ਹੈ ਜੀ। ਕੀਮਤ ਇਹਦੀ ਕੀ ਰਹਿਣ ਵਾਲੀ ਹੈ ਜੀ?
ਕੀਮਤ ਬਾਈ ਫੋਨ ਤੇ ਹੋਊਗੀ ਇਹਦੀ, ਚੰਗੀ ਕੀਮਤ 'ਚ ਵੈੜ ਵੇਚਾਂਗੇ ਆਪਾਂ।
ਠੀਕ ਹੈ ਜੀ।
ਹਾਂ
ਇਹ ਪਹਿਲਾਂ ਦੱਸ ਦਿੰਨੇ ਆ ਵੀ ਕੀਮਤ ਚੰਗੀ ਚੀਜ਼ ਹਮੇਸ਼ਾ ਚੰਗੀ ਕੀਮਤ ਤੇ ਮਿਲੂਗੀ, ਕੀਮਤ ਚੰਗੀ ਹੋਊਗੀ, ਹੋਊਗਾ ਰੇਟ ਫੋਨ ਤੇ।
ਹਾਂ ਬਾਈ, ਕੋਈ ਐ ਨਹੀਂ ਇੱਥੇ ਆ ਕੇ ਕੋਈ ਮੁੜਦਾ ਨਹੀਂ, ਐ ਨਾ ਕੋਈ ਕਹਿ ਦੂ ਕੋਈ ਮੇਰੇ ਥਣ ਹੱਥ 'ਚ ਨਹੀਂ ਆਉਂਦੇ, ਐ ਗੰਨੇ ਵਰਗੀ ਚਵਾਈ ਲੱਗੀ ਵੈੜ ਨੂੰ।
ਠੀਕ ਹੈ, ਠੀਕ ਆ, ਠੀਕ ਹੈ ਜੀ।
ਹਾਂ
ਮੰਨ ਲਓ ਫੋੜ ਸ਼ਾਂਕ ਵੀ ਹਨਾ ਕੋਈ ਨੀ ਗੇ,
ਹਾਂ ਬਾਈ, ਬਾਕੀ ਐ ਛੋਟੀ ਨਾ ਮੰਨੇ ਕੋਈ, ਐ ਬਰਾਬਰ ਹੁੰਦੀ ਹੈ ਗਾਂ ਮੇਰੇ, ਬੱਚਾ ਹੀ ਨਾਲੇ ਐ ਤੇ ਵਧਣਾ 2 ਫੁੱਟ ਹੋਰ ਹੋਣਾ ਨੇ।
ਹਜੇ ਬੱਚਾ ਹੀ ਆ। ਐਡਾ ਬੱਚਾ ਪਲਦਾ ਨੀ ਛੇਤੀ।
ਹਾਂ, ਲੰਮੀ ਚੌੜੀ ਫੁੱਟ ਮਗਰ ਨੂੰ ਵਧਣਾ, ਫੁੱਟ ਤਾਂਹ ਨੂੰ ਵਧਣਾ ਵੱਛੀ ਨੇ।
ਇਹ ਸਾਂਭ ਸੰਭਾਲ ਆ ਵੀਰਾਂ ਦੀ, ਜਿੰਨਾ ਵੀਰਾਂ ਕੋਲੋਂ ਆਈ ਆ, ਤੇ ਬਾਕੀ ਕੁਆਲਿਟੀ ਪੂਰੀ ਚੰਗੀ ਆ, ਜਾਣੀ ਰੂਹ ਖੁਸ਼ ਹੁੰਦੀ ਹੈ ਨਾ ਵੇਖ ਕੇ।
ਫੇਸ ਵਿਖਾ ਬਾਈ ਕਿੰਨਾ ਚੰਗਾ। ਹਾਂ ਬਾਈ, ਬਾਕੀ ਆਪਾਂ ਵੀ ਬਈ ਚੰਗੇ ਪੈਸੇ ਭਰ ਕੇ ਲਿਆਉਂਦੇ ਆ, ਐ ਤਾਂ ਹੈ ਨਹੀਂ ਵੀ ਵਪਾਰੀ ਆ ਕੋਈ ਮੁਫਤ ਦੇ ਦੂਗਾ ਜਾਂ ਵੀ ਕੋਈ ਠੱਗੀਆਂ ਮਾਰਦੇ ਫਿਰਦੇ ਆ ਮੰਨ, ਪਰ ਉਹ ਕੰਮ ਨਹੀਂਗਾ ਵੀ ਆ ਐਵੇਂ ਬੰਦਾ ਕੋਈ ਫੋਨ ਲਾਈ ਆ ਵੀ ਲੱਖੋਂ ਲੱਖੋਂ ਅੰਦਰ ਅੰਦਰ ਵਾਲਾ ਕੇਸ ਨਹੀਂ, ਬਾਹਰ ਹੀ ਚੱਲਣਾ ਪੈਣਾ ਭਾੜਾ ਇਹਦਾ ਬਾਈ। ਹਾਂ, ਪਹਿਲਾਂ 10 ਫਾਸਟ ਦੱਸ ਦਿੰਦੇ ਆ, ਕਈ ਵੀਰ ਫੋਨ ਲਾ ਕੇ ਕਹਿਣਗੇ ਬਈ ਇੰਨੇ ਦੀ, ਉਹ ਬਾਈ ਸਵਾਦ ਲੈਣ ਵਾਲੇ ਵੀ ਤੈਨੂੰ ਪਤਾ ਬਹੁਤ ਹੁੰਦੇ ਆ, ਪਰ ਜਿਹਨੇ ਪਸ਼ੂ ਲੈਣਾ ਆਪਾਂ ਉਹਦੀ ਅੱਖ ਦੱਸ ਦਿੰਦੇ ਆ ਪਹਿਲੇ ਫੋਨ ਤੇ ਵੀ ਹਾਂ ਇਹਨੇ ਪਸ਼ੂ ਲੈਣਾ।
ਜਾਣੀ ਕੀਮਤ ਇਹਦੀ ਲੱਖ ਤੋਂ ਪਲੱਸ ਵਾਲੀ ਆ।
ਪਲੱਸ ਚੱਲਣੀ ਆ ਬਾਈ।
ਠੀਕ ਹੈ ਜੀ।
ਹਾਂ
ਇਹ ਤੁਹਾਨੂੰ ਹਿੰਟ ਦੇਤਾਗਾ ਬਈ ਲੱਖ ਪਲੱਸ ਕੀਮਤ ਰਹੂਗੀ। ਬਾਕੀ ਬਾਈ ਨੂੰ ਫੋਨ ਕਰ ਲਿਓ, ਜਿਹੜਾ ਵੀਰ ਲੈ ਗਿਆ। ਮੰਨ ਲਓ ਜੇ ਕਿਸੇ ਵੀਰ ਨੇ ਨਵੀਂ ਫਾਰਮ ਦੀ ਸ਼ੁਰੂਆਤ ਕਰਨੀ ਆ ਤਾਂ ਬਹੁਤ ਹੱਦ ਤੱਕ ਤੁਹਾਡੀ ਕੁਆਲਿਟੀ ਸੁਧਰ ਜਾਣੀ ਆ, ਬੱਚੇ ਦੋ ਮਿਲ ਜਾਣੇ ਆ ਤੁਹਾਨੂੰ।
ਹਾਂ ਬਾਈ,
2 ਨੰਬਰ ਨਗ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਦੂਜਾ ਬਾਈ 6 ਦੰਦ ਦਾ,
ਇਹ ਕਦੋਂ ਸੂਈ ਆ ਜੀ?
ਇਹਨੂੰ ਹੋ ਗਿਆ ਅੱਜ ਬਾਈ 10ਵਾਂ ਦਿਨ, ਬੱਚੀ ਆ ਮਗਰ ਬਾਈ, ਇਹਦਾ ਵੀ ਰਿਕਾਰਡ ਹੈਗਾ।
ਬੱਚਾ ਫੀਮੇਲ ਆ। ਵੱਛੀ ਦੀ ਹਾਈਟ, ਲੈਂਥ, ਗਰੋਥ ਹੈ ਨਾ ਪੂਰੀ ਚੰਗੀ ਹੈ, ਵਿਦ ਰਿਕਾਰਡ ਤੁਹਾਨੂੰ ਮਿਲੂਗਾ।
ਬੱਚੀ ਵੇਖ ਬਾਈ, ਬਾਹਲੀ ਨਜਾਇਜ਼ ਲੰਮੀ ਆ। ਹਾਂ
ਜੇਰ ਕੰਪਲੀਟ ਆ ਜੀ ਇਹਦੀ।
ਹਾਂ, ਜੇਰ ਜੁਰ ਦੀ ਸਾਫ ਬਾਈ,
ਪਾਰਟੀਸ਼ਨ ਵਾਲਾ ਇਹਦਾ ਅਡਰ ਆ ਜੀ, ਚੈੱਕ ਕਰ ਸਕਦੇ ਹੋ।
ਇਹ ਫਿੱਟ ਫਿੱਟ ਆ।
ਠੀਕ ਆ ਜੀ।
ਇਹ ਤਾਂ ਬਾਈ ਆਪਾਂ ਮੰਨ ਕੇ ਚੱਲ 2 ਕੀ 4 ਟਾਈਮ ਬੰਦਾ ਚੋਲੇ ਭਾਵੇਂ।
ਕਿੰਨੀ ਚਵਾਈ ਕਰਾਦਾ?
24 ਕਿਲੋ ਹਾਜ਼ਰ ਆ।
ਨੈਟ 24 ਕਿਲੋ ਦੀ ਚਵਾਈ ਕਰ ਸਕਦਾ ਕੋਈ ਵੀਰ।
ਹਾਂ ਹਾਂ, ਥਣ ਦੇਖ ਕਿੰਨਾ ਚੰਗਾ ਲੱਗਾ ਬਾਈ, ਐ ਲੱਗਿਆ ਗੋਲਿਆਂ ਵਰਗੇ ਥਣ ਚਾਰ।
ਬਾਕੀ ਕੁਆਲਿਟੀ ਚੈੱਕ ਕਰ ਲਓ ਵੀਰੇ, ਮਿਲਕ ਵੇਨ ਪੂਰੀ ਸਟਰੋਂਗ ਹੁੰਦੀ ਆ। ਬੱਚਾ ਇਹਦੇ ਮਗਰ ਵੀ ਫੀਮੇਲ ਕਾਫ ਆ।
ਦਿਖਾਈ ਬਾਈ ਮੂੰਹ ਮੈਂ ਇਹਦਾ ਵੱਛੀ ਦਾ।
ਇਹ ਬਰੀਡਾਂ ਹਨਾ ਇਹਨਾਂ ਦਾ ਕਰਮ ਵਾਲੀਆਂ ਦਾ ਕੋਈ,
ਹਾਂ, ਆਹ ਤਾਂ ਬਾਈ ਆਪਾਂ ਇਹ ਦੋਨਾਂ ਦੀਆਂ ਵੱਛੀਆਂ ਦੇਣੀਆਂ ਯਾਰ, 20,000 ਦੀਆਂ ਰੱਖ ਲੂੰਗਾ, 10-10 ਹਜ਼ਾਰ ਦੀ ਵੱਛੀ ਰੱਖ ਲੂੰਗਾ ਮੈਂ।
ਜੇ ਕਿਸੇ ਨੇ ਨਾ ਲੈ ਕੇ ਜਾਣੀ ਹੋਵੇ।
ਹਾਂ ਨਾ ਛੱਡ ਜਾਣ, ਪਰ ਇਹਨੂੰ ਛੱਡਦਾ ਕੌਣ ਆ, ਛੱਡਣੀ ਤਾਂ ਹੈ ਨਹੀਂ ਕਿਸੇ ਨੇ, ਫਿਰ ਆਪਾਂ 10-10 ਹਜ਼ਾਰ ਦੀ ਕੱਟ ਲਾਂਗੇ।
ਠੀਕ ਹੈ ਜੀ। ਇਹਨੂੰ ਵੀ ਵੀਰੇ ਤੋੜ ਕੇ ਦਿਖਾ ਦੀ। ਹਾਈਟ, ਬਰੀਡ, ਚਮਕ ਦਮਕ, ਕੁਆਲਿਟੀ ਤੁਸੀਂ ਆਪ ਚੈੱਕ ਕਰ ਸਕਦੇ ਹੋ।
ਫੇਸ ਕੁਆਲਿਟੀ ਦਿਖਾ ਬਾਈ,
ਸੂਆ ਦੂਜਾ ਜੀ, 24 ਲੀਟਰ 10 ਦਿਨਾਂ ਦੀ ਸੂਈ ਥੱਲੇ ਦੁੱਧ ਨੈਟ ਰੈਡੀ ਆ। ਉਹ ਤੁਸੀਂ ਮਿਲਕਿੰਗ ਕਰ ਲਿਓ 2 ਟਾਈਮ, 4 ਟਾਈਮ, 6 ਟਾਈਮ ਬਾਈ ਦੇ ਘਰੇ ਕਰ ਸਕਦੇ ਆ। ਬੱਚਾ ਇਹਦੇ ਮਗਰ ਵੀ ਫੀਮੇਲ ਕਾਫ ਆ, ਵਿਦ ਤੁਹਾਨੂੰ ਰਿਕਾਰਡ ਮਿਲੂਗਾ। ਬਾਕੀ ਗੁਲਾਬੀ ਥਣ, ਟਾਈਮ ਟੂ ਟਾਈਮ ਚਵਾਈ ਹੋਈ ਵੀ ਆ। ਹੁਣ ਵੀ ਸ਼ਾਮ ਦੇ ਟਾਈਮ ਹੀ ਆਪਾਂ ਵੀਡੀਓ ਕਵਰ ਕਰ ਰਹੇ ਆ ਜੀ।
ਕੱਦ ਕੁੱਦ ਬਹੁਤ ਆ ਬਾਈ ਬੈਠਦਾ।
ਸ਼ਾਮ ਦਾ ਟਾਈਮ ਆ ਵੀਰੇ ਚਵਾਈ ਦਾ ਹੀ, ਜਾਣੀ ਕੋਈ ਬਾਜ਼ਾਰ ਨਹੀਂ ਲੱਗਿਆ ਹੈਗਾ। ਕਿੰਨਾ ਕੱਢ ਜੂ ਬਈ ਦੁੱਧ ਇਹ?
ਕਿਲੋ ਖੰਡ ਹੋਰ ਵਾਜੂ ਬਾਈ, ਝੂਠ ਨਹੀਂ ਮਾਰਨਾ ਆਪਾਂ ਐਵੇਂ। ਠੀਕ ਹੈ, ਐਵੇਂ ਕਈ।
ਯਾਨੀ 25 ਤੋਂ 26 ਕਿਲੋ ਕਪੈਸਿਟੀ ਆ।
ਹਾਂ
ਠੀਕ ਆ। ਬਾਕੀ ਅਗਲੇ ਦੀ ਮੈਨੇਜਮੈਂਟ ਹੈ ਨਾ ਬਾਈ। ਇਹਦੀ ਕੀਮਤ?
ਇਹਦੀ ਲੱਖੋਂ ਅੰਦਰ ਕਰਾਂਗੇ।
ਅੱਛਾ, ਇਹਦੀ ਲੱਖੋਂ ਅੰਦਰ ਆ, ਇੱਕ ਨੰਬਰ ਦੀ ਲੱਖੋਂ ਬਾਹਰ ਆ, ਇਹ ਲੱਖੋਂ ਅੰਦਰ।
ਹਾਂ ਹਾਂ ਬਾਈ ਦੱਸ ਹੀ ਦਿੰਦੇ ਯਾਰ, ਕੋਈ ਓਲਾ ਨਹੀਂ ਬਾਈ, ਜਿਹਨੇ ਫੋਨ ਲਾਉਣਾ 100-100 ਛੱਡੂੰਗਾ ਬਾਈ, ਨਹੀਂ ਚਿੱਤ ਮੰਨਦਾ ਆਪਾਂ ਨੂੰ ਫੋਨ ਨਾ ਲਾਵੇ। 1.25 ਲੱਖ ਦੀ ਵੈੜ ਦੇਣੀ ਆ, 100 ਵੀ ਨਹੀਂ ਘਟਦਾ।
ਯੈਸ ਨੋ।
ਹਾਂ ਹਾਂ, ਉਹ 97,000 ਦੀ ਦੇਣੀ ਆ।
ਠੀਕ ਆ। ਉਹ 97,000 ਦੀ ਦੇਣੀ ਆ
ਹਾਂ ਹਾਂ, ਬੱਚੀਆਂ ਦੋਨਾਂ ਦੀਆਂ 10-10 ਹਜ਼ਾਰ ਦੀਆਂ ਰੱਖ ਲੂੰਗਾ।
ਦੋਨਾਂ ਦੀਆਂ।
ਹਾਂ
ਠੀਕ ਹੈ ਜੀ। ਬੱਚੀਆਂ ਬਾਈ ਕਹਿੰਦਾ ਦੋਨਾਂ ਦੇ 10-10 ਹਜ਼ਾਰ ਦੀਆਂ ਰੱਖ ਲੂ।
ਹਾਂ, ਘੱਟ ਵਾਲਾ ਫੋਨ ਨਾ ਲਾਵੇ ਬਾਈ।
97,000, 24 ਕਿਲੋ ਦੁੱਧ ਆਪਾਂ ਚਵਾ ਦਾਂਗੇ।
ਹਾਂ ਹਾਂ, ਚਵਾ ਦਾਂਗੇ ਵੀਰੇ।
ਠੀਕ ਹੈ ਵੀਰੇ। ਨਗ ਨੰਬਰ ਆ ਗਿਆ ਵੀਰੇ ਆਪਣਾ 3।
ਇਹਦੇ ਮਗਰ ਵੀ ਵੱਛੀ ਆ ਬਾਈ।
ਇਹਦੇ ਮਗਰ ਵੀ ਵੱਛੀ ਆ। ਕਿੰਨਾ ਕਦੋਂ ਸੂਈ ਆ ਵੀਰੇ ਇਹ?
ਇਹਨੂੰ ਚੌਥਾ ਦਿਨ ਆ ਬਾਈ, ਨਾੜਕਾ ਨਾਲ ਹੀ ਇਹਦੇ,
ਜੇਰ ਕੰਪਲੀਟ ਆ ਜੀ।
ਜੇਰ ਦੀ ਸਾਫ ਆ ਦੇ ਬਾਈ।
ਕਿੰਨਾ ਨੈਟ ਬੋਲਾ ਤਿਆਰ ਹੋਊਗਾ ਵੀਰੇ?
ਇਹ ਥੱਲੇ ਹੈਗਾ 17-18 ਕਿਲੋ
ਸਟਾਰਟਿੰਗ।
ਸਟਾਰਟਿੰਗ। ਹਾਂ,
ਠੀਕ ਆ। ਇਹ ਬਿਨਾਂ ਰਿਕਾਰਡ ਵਾਲੀ ਹੈ।
ਰਿਕਾਰਡ ਤਾਂ ਵੀ ਚੰਗਾ ਪਰ ਲਿਆ ਨਹੀਂ ਇਹਦਾ, ਬੂਥੀ ਬਾਥੀ ਇਹਦੀ ਬਹੁਤ ਸੋਹਣੀ ਹੈ।
ਰੰਗ ਪ੍ਰਿੰਟ ਪੂਰਾ ਚੰਗਾ ਹੈ ਨਾ ਇਹਦਾ। ਸਮੀ ਪਲੀ ਹੈ। ਕਿੰਨਾ ਕੁ ਦੁੱਧ ਕੱਢ ਜੂ ਬਈ ਇਹ?
20 ਕਿਲੋ ਵੱਧ ਨਹੀਂ ਕਹਿੰਦਾ ਮੈਂ, ਗਾਂ ਸੇਵਾ ਅਗਲਾ ਵਧਾ ਵੀ ਸਕਦਾ।
20 ਕਿਲੋ। ਜਾਣੀ ਆਪਾਂ 20 ਕਿਲੋ ਕਹਿ ਕੇ ਦੇਣੀ ਆ। ਥਣਾਂ ਦੀ ਸਾਰੇ ਨਗਾਂ ਦੀ ਗਾਰੰਟੀ ਆ।
ਓਕੇ ਜਮਾ।
ਠੀਕ ਆ। ਤੋਰ ਕੇ ਦਿਖਾ ਦੀ ਵੀਰੇ।
ਰੰਗ ਕੁਆਲਿਟੀ ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ ਵੀਰੇ, ਐਂਡ ਟੌਪ ਬਰੀਡ ਦੀਆਂ ਵਹਿੜਾਂ ਨੇ। ਇਹ ਵੀ ਚੰਗੀ ਆ, ਇਹਦਾ ਤੁਹਾਨੂੰ ਕੋਈ ਰਿਕਾਰਡ ਨਹੀਂ ਮਿਲੂਗਾ, ਕਿਉਂਕਿ ਬਾਈ ਕਹਿੰਦਾ ਜਿੱਦਾਂ ਮਗਰੋਂ ਰਿਕਾਰਡ ਆਪਾਂ ਨੂੰ ਮਿਲਿਆ ਹੁੰਦਾ ਆਪਾਂ ਉਹਦਾ ਹੀ ਦੱਸੀਦਾ। ਫਿੱਟ ਫਿੱਟ ਅਡਰ ਆ ਜੀ। 18 ਕਿਲੋ ਵੀਰੇ?
ਹਾਂ, 17 ਕਿਲੋ।
17 ਤੋਂ 18 ਕਿਲੋ ਤੁਸੀਂ
ਹਾਂ, ਕਿਲੋ ਖੰਡ ਵੱਧ ਸਕਦੀ ਆ, ਕਿਉਂਕਿ ਹੁਣ ਜਾਪੇ ਜੂਪੇ ਚ ਵਹਿੜ ਸਾਫ ਹੋ ਗਈ, ਪੱਠਾ ਟੱਠਾ ਚੱਕਣ ਲੱਗ ਗਈ।
ਠੀਕ ਆ, ਠੀਕ ਆ ਜੀ। ਤੇ ਇਹਦੀ ਕੀਮਤ ਕੀ ਰਹਿਣ ਵਾਲੀ ਆ ਜੀ?
ਇਹ 100 ਛੱਡੂੰਗਾ ਬਾਈ 86,000 ਚੋਂ।
86,000 ਫਿਕਸ ਡਿਮਾਂਡ ਹੈ।
ਹਾਂ ਬਾਈ।
ਠੀਕ ਹੈ ਵੀਰੇ, 86,000 ਫਿਕਸ।
ਜੇ ਕੋਈ ਇਕੱਠੀਆਂ ਲੈ ਲੂਗਾ ਫੇਰ ਮਾਣ ਤਾਨ ਵੱਧ ਕਰੂੰਗਾ ਮੈਂ।
ਫਿਰ ਜ਼ਿਆਦਾ ਹੋ ਜਾਊਗਾ ਜੀ।
ਹਾਂ, ਫੇਰ ਜ਼ਿਆਦਾ ਕਰ ਦੂੰਗਾ ਬਾਈ।
ਠੀਕ ਹੈ ਵੀਰੇ, ਜੇ ਕੋਈ
ਇਕੱਠੀਆਂ ਦੀ ਪਹੁੰਚ ਕਰ ਦੂੰਗਾ।
ਇਕੱਠੀਆਂ ਦੀ ਪਹੁੰਚ ਹੋ ਜਾਊਗੀ।
ਹਾਂ।
ਠੀਕ ਹੈ ਵੀਰੇ, ਬਾਕੀ ਰੰਗ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਆ। ਕੋਈ ਵੀ ਨਗ ਇਹਨਾਂ ਚੋਂ ਤੁਹਾਨੂੰ ਫਿੱਟ ਬੈਠੂਗਾ, ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।